ਜੇਠ ਤੋਂ ਮੁਰਾਦ ਉਹ ਅੱਗ ਜਲਾ ਸਕਦੀ ਹੈ, ਉਹ ਪਾਣੀ ਡੋਬ ਸਕਦਾ ਹੈ, ਉਹ ਚੋਰ ਚੁਰਾ ਸਕਦਾ ਹੈ, ਔਰ ਉਹ ਲੁਟੇਰਾ ਕੋਈ ਲੁੱਟ ਸਕਦਾ ਹੈ, ਜਾਂ ਹੋਰ ਕਈ ਕਾਰਨਾਂ ਕਰਕੇ ਉਹ ਬਰਬਾਦ ਹੋ ਸਕਦਾ ਹੈ। ਇੱਕੋ ਇੱਕ ਮੋਤੀ ਮਾਣਕ ਨੀਲਮ ਪੰਨੇ ਐਸੀ ਸੰਪਦਾ ਹੈ, ਐਸਾ ਧਨ ਹੈ ਜਿਸ ਤੱਕ ਚੋਰ ਦੀ ਪਹੁੰਚ ਨਹੀਂ ਹੈ, ਡਕੈਤ ਦੀ ਪਹੁੰਚ ਨਹੀਂ ਹੈ। ਉਹ ਹੈ ਕੇਵਲ ਪ੍ਰਮਾਤਮਾ ਦਾ ਨਾਮ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ, ਰੰਗ ਸਦੇ ਨਾਰਾਇਣੇ ਜੇਤੇ ਮਨ ਭਾਵਨ। ਅਗਰ ਪਰਮਾਤਮਾ ਦਾ ਨਾਮ ਹਿਰਦੇ ਦੇ ਜੋ ਹੈ ਵਸ ਗਿਆ ਹੈ, ਤਾਂ ਵਸਣ ਦੇ ਨਾਲ, ਨਾਰਾਇਣ ਦੇ ਨਾਲ ਜੁੜਨ ਕਰਕੇ ਹੀ ਤਮਾਮ ਰੰਗ ਉਹ ਮਾਣ ਸਕਦਾ ਹੈ ਜਿਤਨੇ ਉਸ ਦੇ ਮਨ ਨੂੰ ਭਾਉਂਦੇ ਨੇ, ਚੰਗੇ ਲੱਗਦੇ ਨੇ। ਹਰ ਰਸ, ਹਰ ਆਨੰਦ, ਹਰ ਖੇੜਾ, ਹਰ ਖੁਸ਼ੀ ਮਨ ਭਾਉਂਦੀ ਉਹ ਪ੍ਰਾਪਤ ਕਰ ਸਕਦਾ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਹਾੜ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਇਆਂ ਕਹਿੰਦੇ ਨੇ, ਜੈਸਾ ਜੈਸਾ ਪ੍ਰਭੂ ਚਾਹੁੰਦਾ ਹੈ ਜੀਵ ਵੈਸੀ ਵੈਸੇ ਪ੍ਰੇਰਿਤ ਹੋ ਕੇ ਕਰਮ ਕਰਦੇ ਨੇ, ਕਿਉਂਕਿ ਡੋਰੀ ਉਸ ਦੇ ਹੱਥ 'ਚ ਹੈ। ਪ੍ਰਭ ਡੋਰੀ ਹਾਥ ਤੁਮਾਰੇ। ਜਿਤਨਾ ਅਸੀਂ ਦੇਖਦੇ ਹਾਂ ਪਸ਼ੂ ਜਗਤ, ਉਹਨਾਂ ਦਾ ਆਹਾਰ, ਉਹਨਾਂ ਦੀ ਦਿਨਚਰਿਆ ਸਾਰੀ ਦੀ ਸਾਰੀ ਪ੍ਰਭੂ ਦੇ ਹੱਥ 'ਚ ਹੈ। ਰੋਜ਼ ਦੇਖਦੇ ਹਾਂ ਕਿ ਭੁੱਖਾ ਮਰ ਜਾਏਗਾ ਸ਼ੇਰ, ਘਾਸ ਨਹੀਂ ਖਾਏਗਾ, ਔਰ ਭੁੱਖੀ ਮਰ ਜਾਏਗੀ ਗਊ, ਮਾਂਸ ਨਹੀਂ ਖਾਏਗਾ। ਆਹਾਰ ਚੁਣਨ ਦੇ 'ਚ ਵੀ ਪਸ਼ੂ ਪੰਛੀ ਸੁਤੰਤਰ ਨਹੀਂ ਨੇ, ਪਰਮਾਤਮਾ ਦੀ ਤਰਫੋਂ ਨਿਰਧਾਰਤ ਹੈ ਉਹਨਾਂ ਦਾ ਆਹਾਰ। ਮਨੁੱਖ ਸੁਤੰਤਰ ਹੈ, ਤੇ ਚੂੰਕਿ ਸੁਤੰਤਰਤਾ ਵੀ ਪ੍ਰਭੂ ਦੀ ਦਿੱਤੀ ਹੋਈ ਹੈ, ਪਰਮਾਤਮਾ ਦੀ ਦਿੱਤੀ ਹੋਈ ਹੈ, ਇਸ ਵਾਸਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ, ਜਦ ਸਭ ਕੁਝ ਤੇਰਾ ਹੀ ਦਿੱਤਾ ਹੋਇਆ ਹੈ ਔਰ ਸੁਤੰਤਰਤਾ ਵੀ ਤੇਰੀ ਦੇਣ ਹੈ, ਤਾਂ ਉਹ ਸੁਤੰਤਰ ਹੋ ਕੇ ਵੀ ਜਿਹੜੇ ਕਰਮ ਕਰਨੇ ਨੇ ਉਹ ਵੀ ਵਾਸਤਵਿਕ ਉਹੀ ਕਰਮ ਨੇ ਜੋ ਤੂੰ ਦਿੱਤੀ ਸੁਤੰਤਰਤਾ ਤੇ ਉਸ ਸੁਤੰਤਰਤਾ ਦੇ ਨਾਲ ਉਹਨਾਂ ਜੀਵਾਂ ਨੇ ਕੀਤੇ ਨੇ। ਇਸ ਵਾਸਤੇ ਹੇ ਪਰਿਪੂਰਨ ਪ੍ਰਮਾਤਮਾ, ਇਹ ਤੂੰ ਲੋੜਦਾ ਹੈ, ਇਹ ਤੂੰ ਚਾਹੁੰਦਾ ਹੈ ਕਿ ਜੀਵਾਂ ਨੂੰ, ਖਾਸ ਕਰਕੇ ਮਨੁੱਖਾਂ ਨੂੰ ਸੁਤੰਤਰਤਾ ਦੇਈਏ ਔਰ ਸੁਤੰਤਰ ਹੋ ਕੇ ਕਰਮ ਕਰਨ।
ਪਰ ਇਸੇ ਸੁਤੰਤਰਤਾ ਦੇ ਨਾਲ ਪ੍ਰਮਾਤਮਾ ਨੇ ਇੱਕ ਪਤੰਤਰਤਾ ਵੀ ਰੱਖ ਦਿੱਤੀ ਹੈ ਕਿ ਫਲ ਪ੍ਰਭੂ ਨੇ ਆਪਣੇ ਹੱਥ ਵਿੱਚ ਰੱਖ ਲਿਆ ਹੈ। ਜਿੱਥੇ ਬੀਜ ਸਾਡੀ ਹਥੇਲੀ 'ਚ ਹੈ, ਉੱਥੇ ਫਲ ਪ੍ਰਭੂ ਦੀ ਹਥੇਲੀ ਵਿੱਚ ਹੈ। ਜੈਸੇ ਜੈਸੇ ਅਸੀਂ ਬੀਜ ਆਪਣੇ ਹੱਥਾਂ ਵਿੱਚ ਵਧਾਉਂਦੇ ਹਾਂ ਔਰ ਜਿਸ ਰੂਪ ਦੇ, ਜਿਸ ਰੰਗ ਦੇ, ਵੈਸੇ ਵੈਸੇ ਪ੍ਰਭੂ ਦੀ ਹਥੇਲੀ ਵਿੱਚ ਫਲ ਬਦਲਦੇ ਨੇ, ਉਹ ਫਲ ਦਿੰਦਾ ਹੈ। ਤੋ ਸਾਹਿਬ ਇੱਥੇ ਕਹਿ ਰਹੇ ਨੇ, ਜੋ ਕੁਝ ਪ੍ਰਭੂ ਚਾਹੁੰਦਾ ਹੈ ਜੀਵ ਉਹੀ ਕਰ ਰਹੇ ਨੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਪੂਜਣ ਯੋਗ ਨੇ, ਧੰਨਤਾ ਦੇ ਯੋਗ ਨੇ ਉਹ ਜੀਵ ਜਿਨ੍ਹਾਂ ਨੂੰ ਪ੍ਰਭੂ ਨੇ ਆਪਣਾ ਬਣਾ ਲਿਆ, ਆਪਣੇ ਕੰਠ ਨਾਲ ਲਾ ਲਿਆ, ਆਪਣੇ ਨਾਲ ਜੋੜ ਲਿਆ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਮਨੁੱਖ ਦੇ ਕੋਲ ਦੋ ਸ਼ਕਤੀਆਂ ਨੇ, ਤਨ ਦੀ ਔਰ ਮਨ ਦੀ, ਦਿਮਾਗੀ। ਜੇ ਮਨੁੱਖ ਆਪਣੇ ਤਨ ਦੀ ਸ਼ਕਤੀ ਨਾਲ ਹੀ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕੇ ਤੇ ਫਿਰ ਅਕਲ ਦੀ, ਬੁੱਧੀ ਦੇ ਬਲ ਨਾਲ ਹੀ ਪ੍ਰਭੂ ਨੂੰ ਪ੍ਰਾਪਤ ਕਰ ਸਕੇ, ਤਾਂ ਫਿਰ ਜਗਤ ਵਿੱਚ ਮਨੁੱਖ ਵਿਛੜ ਕੇ ਰੋਵਨ ਕਿਉਂ, ਦੁਖਤ ਕਿਉਂ ਹੋਵਨ? ਔਰ ਤਨ ਦੀ ਸ਼ਕਤੀ ਨਾਲ ਪ੍ਰਮਾਤਮਾ ਪ੍ਰਾਪਤ ਹੋ ਸਕੇ ਤਾਂ ਪ੍ਰਮਾਤਮਾ ਤਨ ਦੀ ਸ਼ਕਤੀ ਤੋਂ ਵੱਡਾ ਨਹੀਂ ਹੈ। ਔਰ ਬੌਧਿਕ ਬਲ ਦੇ ਨਾਲ ਪ੍ਰਭੂ ਦੀ ਪ੍ਰਾਪਤੀ ਹੋ ਸਕੇ ਤਾਂ ਉਹ ਬੌਧਿਕ ਬਲ ਤੋਂ ਵੀ ਵੱਡਾ ਨਹੀਂ ਹੈ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਆਪਣੀ ਹੀ ਸ਼ਕਤੀ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੋਵੇ ਤਾਂ ਜੀਵ ਵਿਛੜ ਵਿਛੜ ਕੇ ਰੋਵਨ ਕਿਉਂ, ਦੁਖਤ ਕਿਉਂ ਹੋਣ, ਬੇਚੈਨ ਤੇ ਬੇਜ਼ਾਰ ਕਿਉਂ ਹੋਵਨ? ਹਾਂ, ਇੱਕ ਤਰੀਕਾ ਹੈ ਉਸ ਪਰਮਾਤਮਾ ਨੂੰ ਪ੍ਰਾਪਤ ਕਰਨ ਦਾ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਜਿਨ੍ਹਾਂ ਨੂੰ ਸਤਿਗੁਰੂ ਦੀ ਸੰਗਤ ਪ੍ਰਾਪਤ ਹੋਈ, ਸਾਧ ਸੰਗਤ ਪ੍ਰਾਪਤ ਹੋਈ, ਸਾਧੂਆਂ ਦੀ ਨੇੜਤਾ ਪ੍ਰਾਪਤ ਹੋਈ, ਉਹੀ ਪ੍ਰਮਾਤਮਾ ਦੇ ਨਾਮ ਦਾ ਰੰਗ ਮਾਣਦੇ ਨੇ, ਉਹੀ ਈਸ਼ਵਰ ਦਾ ਆਨੰਦ ਮਾਣਦੇ ਨੇ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੇ ਭਾਗ ਮਥਨ। ਜਿਸ ਦੇ ਭਾਗ ਅੱਛੇ ਨੇ, ਜਿਸ ਦਾ ਹਿੱਸਾ ਵੱਡਾ ਹੈ, ਜਿਸ ਦੀ ਕਰਮਾਂ ਅਨੁਸਾਰ ਪ੍ਰਾਲਬਧ ਉੱਚੀ ਹੈ, ਇਹ ਪਰਿਪੂਰਨ ਪਰਮਾਤਮਾ ਉਸੇ ਦਾ ਹੈ। ਔਰ ਉਸ ਲਈ ਇਹ ਜਿਹੜਾ ਜੇਠ ਦਾ ਮਹੀਨਾ ਹੈ, ਮਾਨੋ ਰੰਗਾਂ ਨਾਲ ਭਰਿਆ ਹੋਇਆ ਹੈ, ਰੰਗੀਲਾ ਹੈ। ਇਹ ਮਹੀਨਾ ਸਾਰੇ ਦਾ ਸਾਰਾ ਰੰਗੀਲਾ ਹੈ। ਦਿਨ ਵੱਡਾ ਹੋ ਗਿਆ ਹੈ ਤੋ ਰੱਬ ਨਾਲ ਜੁੜੇ ਉਹਦੀਆਂ ਖੁਸ਼ੀਆਂ ਵੱਡੀਆਂ ਹੋ ਗਈਆਂ ਨੇ।
ਇਹ ਮਹੀਨਾ ਜੇਠ ਹੈ, ਵੱਡਾ ਹੈ, ਤੋ ਭਗਤ ਦੇ ਕੋਲ ਖੁਸ਼ੀਆਂ ਵੀ ਵੱਡੀਆਂ ਨੇ, ਕਿਉਂਕਿ ਵੱਡੇ ਦੀ ਪ੍ਰਾਪਤੀ ਹੋ ਗਈ ਹੈ, ਜੇਠ ਦੀ ਪ੍ਰਾਪਤੀ ਹੋ ਗਈ ਹੈ। ਤੋ ਜੇਠ ਦੇ ਮਹੀਨੇ ਨੂੰ ਸਾਹਮਣੇ ਰੱਖ ਕੇ ਸਾਹਿਬ ਕਹਿੰਦੇ ਨੇ, ਇਹ ਮਹੀਨਾ ਉਸੇ ਲਈ ਸਫਲ ਸਮਝੋ ਜਿਹਨੂੰ ਜੇਠ ਦੀ ਪ੍ਰਾਪਤੀ ਹੋ ਜਾਏ, ਵੱਡੇ ਦੀ ਪ੍ਰਾਪਤੀ ਹੋ ਜਾਏ ਔਰ ਵੱਡੇ ਨਾਲ ਜੁੜ ਜਾਏ। ਵੱਡੇ ਨਾਲ ਜੁੜਨ ਦਾ ਵਸੀਲਾ ਹੈ ਸਾਧ ਸੰਗਤ। ਔਰ ਜੈਸੇ ਕਿਸੇ ਦਾ ਇਹ ਵਸੀਲਾ ਸਫਲ ਹੁੰਦਾ ਹੈ, ਸਾਰੇ ਦਾ ਸਾਰਾ ਜੇਠ ਦਾ ਮਹੀਨਾ ਉਹਦੇ ਨਾਲ ਰੰਗਾਂ ਭਰਿਆ ਬਤੀਤ ਹੁੰਦਾ ਹੈ, ਆਨੰਦਮਈ ਬਤੀਤ ਹੁੰਦਾ ਹੈ, ਖੇੜੇ ਤੇ ਖੁਸ਼ੀਆਂ ਦੇ ਨਾਲ ਉਹ ਸਾਰਾ ਮਹੀਨਾ ਕੱਟਦਾ ਹੈ।
ਮਾਹੋਂ ਜੇਠ ਭਲਾ ਪ੍ਰੀਤਮ ਕਿਉ ਬਿਸਰੇ, ਥਲ ਤਾਪੇ ਸਰਭਾਰ ਸਾਧਨ ਬਿਨੋ ਕਰੇ। ਧਨ ਬਿਨੋ ਕਰੇਂਦੀ ਗੁਣ ਸਾਰੇਂਦੀ, ਗੁਣ ਸਾਰੀ ਪ੍ਰਭ ਭਾਵਾ। ਸਾਚੇ ਮਹਿਲ ਰਹੇ ਬੈਰਾਗੀ, ਆਵਣ ਦੇ ਤਾਂ ਆਵਾਂ। ਨਿਮਾਣੀ ਨਿਤਾਣੀ ਹਰ ਬਿਨ ਕਿਉ ਪਾਵੇ ਸੁਖ ਮੈਲੀ। ਨਾਨਕ ਜੇਠ ਜਾਣੇ ਤਿਸ ਜੈਸੀ, ਕਰਮ ਮਿਲੇ ਗੁਣ ਗਹਿਲੀ।
ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੇਠ ਦੇ ਮਹੀਨੇ ਦੇ ਰਾਹੀਂ ਇਹ ਸੰਦੇਸ਼ ਉਪਦੇਸ਼ ਦੇ ਰਹੇ ਨੇ। ਜੇਠ ਦਾ ਮਹੀਨਾ ਉਸ ਲਈ ਭਲਾ ਹੈ, ਮਹਾਨ ਹੈ। ਮਾਹੋਂ ਜੇਠ ਭਲਾ ਪ੍ਰੀਤਮ ਕਿਉ ਬਿਸਰੇ, ਕਿਉਂ ਪ੍ਰਮਾਤਮਾ ਬਿਸਰੇ।
ਇੱਕ ਬਹੁਤ ਵੱਡਾ ਤਾਣ ਹੈ, ਇੱਕ ਬਹੁਤ ਵੱਡੀ ਸ਼ਕਤੀ ਹੈ। ਸਾਹਿਬ ਤਦੇ ਤੇ ਕਹਿੰਦੇ ਨੇ, ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਜੋ ਤੇਰਾ ਨਾਮ ਹੈ ਇਹੀ ਮੇਰਾ ਤਾਣ ਹੈ ਔਰ ਇਸੇ ਤਾਣ ਕਰਕੇ ਮੇਰਾ ਮਾਣ ਹੈ। ਕਿਉਂਕਿ ਤੇਰਾ ਨਾਮ ਮਹਾਨ ਸ਼ਕਤੀਸ਼ਾਲੀ ਹੈ, ਇਸ ਵਾਸਤੇ ਮੇਰੇ ਕੋਲ ਤਾਣ ਵੀ ਬਹੁਤ ਵੱਡਾ ਹੈ ਔਰ ਇਸ ਵਾਸਤੇ ਮਾਣ ਵੀ ਬਹੁਤ ਵੱਡਾ ਮਿਲਿਆ ਹੈ। ਇਹ ਤੇਰੀ ਬਖਸ਼ਿਸ਼।
ਤੇ ਦੁਰਗੰਧ ਦਾ ਕੋਈ ਮੇਲ ਨਹੀਂ, ਰੋਸ਼ਨੀ ਵਿੱਚ ਹੀ ਰੋਸ਼ਨੀ ਲੀਨ ਹੋ ਸਕਦੀ ਹੈ, ਪ੍ਰਕਾਸ਼ ਤੇ ਅੰਧਕਾਰ ਦਾ ਕੋਈ ਮਿਲਨ ਨਹੀਂ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜੇਠ ਦੇ ਮਹੀਨੇ ਵਿੱਚ ਜੀਵ ਇਸਤਰੀ ਨੂੰ ਉਪਦੇਸ਼ ਕਰਦੇ ਹੋਇਆਂ, ਜੇ ਕਿਧਰੇ ਜੀਵ ਇਸਤਰੀ ਐਸੀ ਹੋ ਜਾਏ ਜੈਸਾ ਕਿ ਪਰਮ ਪੂਰਨ ਪਰਮਾਤਮਾ ਆਪ ਹੈ, ਈਸ਼ਵਰ ਆਪ ਹੈ, ਉਸ ਦਾ ਇਹ ਸੁਭਾਅ ਧਾਰਨ ਕਰ ਲਵੇ, ਤਾਂ ਫਿਰ ਇਸ ਦੇ ਉੱਤੇ ਕਰਮ ਹੋ ਸਕਦਾ ਹੈ, ਬਖਸ਼ਿਸ਼ ਹੋ ਸਕਦੀ ਹੈ, ਰਹਿਮਤ ਹੋ ਸਕਦੀ ਹੈ। ਔਰ ਜੈਸੇ ਕਰਮ ਹੋਵੇਗਾ, ਬਖਸ਼ਿਸ਼ ਹੋਵੇਗਾ, ਇਹ ਗੁਣਾਂ ਨੂੰ ਗ੍ਰਹਿਣ ਕਰਨ ਵਾਲੀ ਬਣ ਜਾਏਗੀ ਤੇ ਗੁਣਾਂ ਨੂੰ ਗ੍ਰਹਿਣ ਕਰਦਿਆਂ ਹੀ ਪਰਮਾਤਮਾ ਦਾ ਮਿਲਾਪ ਹੋ ਜਾਏਗਾ। ਪਰਮਾਤਮਾ ਗੁਣਾਂ ਦਾ ਸਾਗਰ ਹੈ ਔਰ ਜਦ ਵੀ ਕੋਈ ਮਨੁੱਖ ਆਪਣੇ ਹਿਰਦੇ ਨੂੰ ਗੁਣਾਂ ਨਾਲ ਭਰ ਲੈਂਦਾ ਹੈ, ਤਾਂ ਗੁਣਾਂ ਦੇ ਸਾਗਰ ਦੀ ਲੀਨਤਾ ਨਸੀਬ ਹੋ ਜਾਂਦੀ ਹੈ, ਜੋਤ ਦੇ ਜੋਤ ਰਲ ਜਾਂਦੀ ਹੈ। ਇੱਕ ਇੱਕ ਗੁਣ ਪ੍ਰਕਾਸ਼ਮਈ ਹੈ, ਜੋਤਮਈ ਹੈ, ਇੱਕ ਇੱਕ ਗੁਣ ਜੋਤੀ ਹੈ, ਪ੍ਰਕਾਸ਼ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਸ ਤਰ੍ਹਾਂ ਗੁਣ ਗੁਣਾਂ ਦੇ ਚ ਲੀਨ ਹੋ ਜਾਂਦੇ ਨੇ, ਜੋਤ ਦੇ ਜੋਤ ਲੀਨ ਹੋ ਜਾਂਦੀ ਹੈ, ਜੀਵਨ ਸੰਪੂਰਨ ਹੋ ਜਾਂਦਾ ਹੈ, ਮੁਕੰਮਲ ਹੋ ਜਾਂਦਾ ਹੈ। ਤੋ ਜੇਠ ਦੇ ਮਹੀਨੇ ਦਾ ਗੁਰੂ ਨਾਨਕ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਮਹਾਨ ਉਪਦੇਸ਼ ਕਿ ਦਿਨ ਵੱਡਾ ਹੈ, ਜੇਠ ਹੈ, ਇਸ ਵੱਡੇ ਦਿਨ ਦੇ ਵਿੱਚ ਵੱਡੇ ਨੂੰ ਯਾਦ ਕਰੋ, ਇਸ ਵੱਡੇ ਮਹੀਨੇ ਦੇ ਵਿੱਚ ਵੱਡੇ ਦਾ ਚਿੰਤਨ ਕਰੋ।